ਵਿਸ਼ਾਖਾ ਬੈਂਸ ਜੀ, ਮੈਂ ਇੱਧਰ ਵਾਰਡ ਨੰਬਰ 15 ਤੋਂ ਤੇ ਮਿਊਨਿਸਪਲ ਜਿਹੜੀ ਨਗਰ ਨਿਗਮ ਦੀ ਚੋਣ ਹੋ ਰਹੀਆਂ ਨੇ, ਉਹਦੇ ਕੈਂਡੀਡੇਟ ਹਾਂ। ਬੀਜੇਪੀ ਵੱਲੋਂ ਇੱਧਰ ਮੈਂ ਸਪੋਰਟ ਕਰ ਰਹੀ ਹਾਂ ਤੇ ਜਿਹੜਾ ਅੱਜ ਇੱਧਰ ਹੋ ਰਿਹਾ 21 ਦਸੰਬਰ ਨੂੰ ਜਿਹੜੀ ਵੋਟਾਂ ਹੋ ਰਹੀਆਂ ਨੇ, ਕਾਫੀ ਤਰੀਕੇ ਨਾਲ ਹੋ ਰਹੀਆਂ ਨੇ। ਫਿਲਹਾਲ ਹੁਣ ਤੱਕ ਤਾਂ ਅੱਛਾ ਚੱਲ ਰਿਹਾ। ਤੇ ਜਿਹੜਾ ਹੋਇਆ ਇੱਧਰ ਜਿਹੜਾ ਅੱਗੇ ਨੋਮੀਨੇਸ਼ਨ ਟਾਈਮ ਜਿਹੜੀ ਕੁਝ ਹੋਈ ਹੈ ਹਰਕਤਾਂ, ਉਹਦੇ ਕਰਕੇ ਬੀਜੇਪੀ ਸਰਕਾਰ ਨੇ, ਮੋਦੀ ਜੀ ਨੇ ਸਪੈਸ਼ਲੀ ਬੀਜੇਪੀ ਨੂੰ ਨਾ ਨਾਰੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਸਾਨੂੰ ਸੀਆਰਪੀ ਦੀ ਜਿਹੜੀ ਫੋਰਸ ਹੈ ਉਹ ਮਤਲਬ ਮੁਹੱਈਆ ਕਰਵਾਈ ਹੈ। ਠੀਕ ਹੈ ਜੀ, ਮੈਂ ਚਾਹੁੰਦੀ ਹਾਂ ਵੀ ਅੱਗੇ ਵੀ ਸਭ ਕੁਝ ਸਹੀ ਸਲਾਮਤ ਠੀਕ ਠਾਕ ਹੁੰਦਾ ਹੋ ਰਿਹਾ ਰਹੇ ਔਰ ਕੋਈ ਸ਼ਿਕਾਇਤ ਨਾ ਹੋਵੇ ਇਸ ਚੀਜ਼ ਦੀ।
ਵਾਰਡ ਵਿੱਚ ਤੁਸੀਂ ਘੁੰਮੇ ਹੋ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਲੋਕਾਂ
ਬਹੁਤ ਸਮੱਸਿਆਵਾਂ ਆਈਆਂ ਜੀ। ਕਈ ਤਾਂ ਕਹਿੰਦੇ ਨੇ ਜੀ ਬੀਜੇਪੀ ਨੂੰ ਮਤਲਬ ਸਾਨੂੰ ਸਾਡੇ ਪੇਪਰ ਤੱਕ ਨਹੀਂ ਫੜੇ ਹੈਗੇ ਉਹਨਾਂ ਨੂੰ, ਜੇ ਅਸੀਂ ਕਾਰਡ ਦਿੰਦੇ ਹਾਂ ਤਾਂ ਬਹੁਤ ਕੁਝ ਟੈਨਸ਼ਨਾਂ, ਬਹੁਤ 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 ਮੁਸ਼ਕਿਲ ਆਏ।
ਰਾਸ਼ਨ ਕਾਰਡ ਬਣਾਉਣ 'ਚ ਪ੍ਰੋਬਲਮ ਆ ਰਹੀ ਹੈ, ਕੱਚੀਆਂ ਸੜਕਾਂ, ਨਾਲੀਆਂ ਦੀ ਦਿੱਕਤ ਹੈ।
ਲੇਕਿਨ ਹਾਂਜੀ, ਕਿਉਂਕਿ ਜਿਹੜੀ ਪਹਿਲਾਂ ਸਰਕਾਰਾਂ ਨੇ, ਦੇਖੋ ਜੀ, ਅਸੀਂ ਇਹ ਚੀਜ਼ ਨਹੀਂ ਕਹਾਂਗੇ, ਫਿਲਹਾਲ ਅਸੀਂ ਇਹ ਚਾਹਾਂਗੇ ਵੀ ਜਿਹੜੀ ਸਾਡੀ ਗਰੋਥ ਰੁਕੀ ਪਈ ਹੈ ਰਣਜੀਤ ਵਿਹਾਰ ਦੀ, ਉਹ ਅਸੀਂ ਗਰੋਥ ਨੂੰ ਪੂਰਾ ਅੱਗੇ ਤੱਕ ਲੈ ਕੇ ਜਾਈਏ, ਉਹਦੇ ਲਈ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਜੇ
ਤੁਸੀਂ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜੀ ਹੈ ਜੀ?
ਦੇਖੋ ਜੀ, ਪਹਿਲਾ ਮੁੱਦਾ ਤਾਂ ਇਹ ਹੈ ਕਿ ਇੱਧਰ ਸੜਕਾਂ ਨਹੀਂ ਹੈਗੀ, ਕੋਈ ਵਿਕਾਸ ਨਹੀਂ ਹੈ ਸਾਡੀ ਕਲੋਨੀ ਦਾ, ਸੜਕਾਂ ਖਰਾਬ ਨੇ ਇੱਧਰ, ਕੋਈ ਵੀ ਮਤਲਬ ਕਿਸੇ ਵੀ ਤਰੀਕੇ ਦਾ ਕੋਈ ਵਿਕਾਸ ਹੋ ਹੀ ਨਹੀਂ ਰਿਹਾ, ਚਾਹੇ ਤੁਸੀਂ ਸੜਕਾਂ ਨੂੰ ਲਾ ਲਓ, ਚਾਹੇ ਤੁਸੀਂ ਸੀਵਰੇਜ ਨੂੰ ਲਾ ਲਓ, ਕਿਸੇ ਵੀ ਤਰੀਕੇ ਦਾ ਕੋਈ ਵਿਕਾਸ ਨਹੀਂ ਹੈ।
ਹੂੰ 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 ਹੂੰ।
ਇਸੀ ਵਿਕਾਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਇਹ ਚੱਕਿਆ ਹੈ ਕਿ ਬੇੜਾ ਵੀ ਅਗਰ ਮੈਨੂੰ ਮੌਕਾ ਮਿਲਦਾ ਹੈ ਤਾਂ ਮੈਂ ਰਣਜੀਤ ਵਿਹਾਰ ਨੂੰ ਜ਼ਰੂਰ ਅੱਗੇ ਤੱਕ ਲੈ ਕੇ ਜਾਵਾਂਗੀ।
ਹਾਂ, ਤੁਸੀਂ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਜੀ ਆਪਣੇ ਨੂੰ?
ਵੋਟਰਾਂ ਨੂੰ ਦੇਖੋ, ਮੈਂ ਤਾਂ ਇਹੀ ਕਹਾਂਗੀ ਵੀ ਦੇਖੋ, ਪਾਰਟੀਆਂ ਦਾ ਇਸ 'ਚ ਕੋਈ ਉਹ ਨਹੀਂ ਹੈ ਜੀ, ਬੰਦੇ ਨੂੰ ਚੁਣੋ, ਆਪਣੇ ਕਲੋਨੀ ਨੂੰ ਚੁਣੋ, ਆਪਣੇ ਘਰ ਨੂੰ ਚੁਣੋ।
ਵੱਧ ਚੜ੍ਹ ਕੇ ਹਿੱਸਾ ਪਾਓ।
ਜੇ ਇੱਕ ਲੇਡੀ ਆਪਣਾ ਘਰ ਸਵਾਰ ਸਕਦੀ ਹੈ ਤਾਂ ਜੇ ਤੁਸੀਂ ਲੇਡੀ ਨੂੰ ਮੌਕਾ ਦਿਓਗੇ ਤਾਂ ਕਲੋਨੀ ਵੀ ਸਵਾਰ ਕੇ ਦਿਖਾਊਗੀ।
ਦੋ ਸ਼ਬਦ ਤੁਹਾਡੇ ਵੱਲੋਂ ਜੀ।
ਮੇਰੇ ਪਤਨੀ ਵਿਸ਼ਾਖਾ ਬੈਂਸ ਵਾਰਡ ਨੰਬਰ 15 ਤੋਂ ਬੀਜੇਪੀ ਦੇ ਕੈਂਡੀਡੇਟ ਨੇ। ਇਸ ਵਕਤ ਜੋ ਚੋਣ ਹੋ ਰਹੀ ਹੈ, ਬੜੇ ਸ਼ਾਂਤਮਈ ਤਰੀਕੇ ਨਾਲ ਹੋ ਰਹੀ ਹੈ। ਇੱਕ ਮੈਂ ਗੱਲ ਇੱਥੇ ਖਾਸ ਕਰਨਾ ਚਾਹੂੰਗਾ ਕਿ ਮੋਦੀ ਸਰਕਾਰ ਨੇ ਜੋ ਨਾਰੀ ਸੁਰੱਖਿਆ ਨੂੰ ਦੇਖਦੇ ਹੋਏ CRPF ਤੈਨਾਤ ਕੀਤੀ ਹੈ ਬੀਜੇਪੀ ਕੈਂਡੀਡੇਟਸ ਦੇ ਨਾਲ, ਉਹਦੇ ਲਈ ਮੈਂ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ।